Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਇਸ video ਦੇ ਵਿੱਚ ਗੱਲ ਕਰ ਰਹੇ ਹਾਂ ਕਿ ਜੇਕਰ ਕੋਈ Lottery ਜਿੱਤ ਜਾਂਦਾ ਹੈ, ਉਸ ਦਾ ਇਨਾਮ ਹੈ ਕਲੇਮ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਸ਼ੁਰੂਆਤ ਕਰਦੇ ਹਾਂ video ਦੇ ਵਿੱਚ। ਮੰਨ ਲਓ ਕਿ ਤੁਹਾਡੇ ਕੋਲ ਇੱਕ Lottery ticket ਹੈ, ਪੰਜਾਬ ਸਟੇਟ Lottery ਦੀ ਤੁਸੀਂ ਟਿਕਟ ਖਰੀਦਦੇ ਹੋ, ਤੁਸੀਂ Lottery ਦੇ ਵਿੱਚ ਹਿੱਸਾ ਲੈਂਦੇ ਹੋ, ਭਾਗ ਲੈਂਦੇ ਹੋ ਔਰ ਤੁਹਾਡਾ ਪਹਿਲਾ ਇਨਾਮ ਹੈ ਲੱਗ ਜਾਂਦਾ। ਪਹਿਲਾ ਇਨਾਮ ਜੋ ਕਿ 1 ਕਰੋੜ ਦਾ, 2 ਕਰੋੜ, 2.5 ਕਰੋੜ ਕੁਝ ਵੀ ਹੋ ਸਕਦਾ ਹੈ, ਪਰ ਉਸ ਨੂੰ ਕਲੇਮ ਕਿਸ ਤਰ੍ਹਾਂ ਕਰਨਾ। ਸ਼ੁਰੂਆਤ ਕਰਦੇ ਹਾਂ ਛੋਟੇ ਇਨਾਮ ਤੋਂ। ਜੇਕਰ ਤੁਹਾਡਾ ਛੇਵਾਂ ਇਨਾਮ ਲੱਗਦਾ, ਪੰਜਵਾਂ ਇਨਾਮ ਲੱਗਦਾ, ਚੌਥਾ ਇਨਾਮ ਲੱਗਦਾ, 1000, 2000, 200, 500, ਇਹ ਛੋਟੇ ਇਨਾਮ ਤੁਸੀਂ ਸਿੱਧੇ ਤੌਰ ਤੇ ਜਾ ਕੇ ਕਿਸੇ ਵੀ ਡੀਲਰ ਦੇ ਕੋਲ ਆਪਣੀ ਟਿਕਟ ਦੇ ਕੇ ਲੈ ਸਕਦੇ ਹੋ। ਇਸ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ ਔਰ ਟਿਕਟ ਆਪਣੀ ਦੇ ਸਕਦੇ ਹੋ। ਇੱਕ ਤਰ੍ਹਾਂ ਤੁਹਾਡੀ ਟਿਕਟ ਤੁਹਾਡਾ ਨਗਦ ਇਨਾਮ ਹੈ, ਨਗਦ ਪ੍ਰਾਈਜ਼ ਹੈ। ਤੁਸੀਂ ਆਪਣੀ ਟਿਕਟ ਦੇ ਕੇ ਛੋਟੇ-ਮੋਟੇ ਭੁਗਤਾਨ ਜੋ ਡੀਲਰਸ ਹੁੰਦੇ ਨੇ ਉਹ ਆਪਣੇ ਕੋਲ ਕਰ ਦਿੰਦੇ ਨੇ ਔਰ ਜੋ ਟਿਕਟ ਹੈ ਟਿਕਟ ਏਜੰਸੀ ਦੇ ਵਿੱਚ ਜਮ੍ਹਾਂ ਕਰਕੇ ਆਪਣੇ ਪੈਸੇ ਉੱਥੋਂ ਲੈ ਲੈਂਦੇ ਨੇ। ਇਸ ਤਰ੍ਹਾਂ ਹੁੰਦਾ ਵਾ ਛੋਟੇ ਇਨਾਮਾਂ ਦਾ। ਪਰ ਜੇਕਰ ਤੁਹਾਡਾ ਵੱਡਾ ਇਨਾਮ ਲੱਗ ਗਿਆ ਵੈ 1 ਕਰੋੜ ਦਾ, 1.5 ਕਰੋੜ ਦਾ, ਇਹਦੇ ਵਿੱਚ ਕੀ ਹੁੰਦਾ ਵੈ ਕਿ ਪੰਜਾਬ ਸਰਕਾਰ ਦਾ ਫਾਈਨੈਂਸ ਡਿਪਾਰਟਮੈਂਟ ਹੁੰਦਾ ਵਾ, Lottery ਡਿਪਾਰਟਮੈਂਟ ਹੁੰਦਾ ਵਾ, ਉਸ ਦੇ ਵਿੱਚ ਤੁਹਾਨੂੰ ਆਪਣੀ ਟਿਕਟ ਹੈ ਭੇਜਣੀ ਹੁੰਦੀ ਹੈ। ਟਿਕਟ ਤੁਸੀਂ ਡਾਕ ਰਾਹੀਂ ਵੀ ਭੇਜ ਸਕਦੇ ਹੋ ਜਾਂ ਫਿਰ ਤੁਸੀਂ ਖੁਦ ਜਾ ਕੇ ਵੀ ਉੱਥੇ ਜਮ੍ਹਾਂ ਕਰਵਾ ਸਕਦੇ ਹੋ। ਪਰ ਜੇਕਰ ਤੁਸੀਂ ਖੁਦ ਜਾ ਕੇ ਜਮ੍ਹਾਂ ਕਰਵਾਓਗੇ ਤਾਂ ਬੇਹੱਦ ਸਹੀ ਰਹੇਗਾ, ਕਿਉਂਕਿ ਜੋ 1.5 ਕਰੋੜ ਦੀ ਟਿਕਟ ਜੇਕਰ ਤੁਹਾਡੇ ਕੋਲ ਹੈ ਤਾਂ ਹੀ ਤੁਹਾਨੂੰ ਇਨਾਮ ਦਿੱਤਾ ਜਾਵੇਗਾ। ਜੇਕਰ ਮੰਨ ਲਓ ਤੁਹਾਡੀ ਟਿਕਟ ਹੈ ਚੋਰੀ ਹੋ ਜਾਂਦੀ, ਇਨਾਮ ਤੁਹਾਡਾ ਕੋਈ ਵੀ ਹੋਵੇ, ਛੋਟਾ ਵੱਡਾ ਜਾਂ ਫਿਰ ਕਰੋੜ ਦਾ, 1.5 ਕਰੋੜ ਦਾ, 50 ਲੱਖ, 5 ਲੱਖ, ਇਨਾਮ ਕੋਈ ਵੀ ਹੋ ਸਕਦਾ ਵਾ। ਪਰ ਜੇਕਰ ਤੁਹਾਡੀ ਟਿਕਟ ਚੋਰੀ ਹੋ ਜਾਂਦੀ ਹੈ, ਇਸ ਦੇ ਵਿੱਚ ਇਨਾਮ ਹੈ ਜੋ ਉਸੇ ਵਿਅਕਤੀ ਨੂੰ ਮਿਲੇਗਾ ਜਿਸ ਦੇ ਕੋਲ ਟਿਕਟ ਹੋਵੇਗੀ। ਇਸ ਕਰਕੇ ਹਮੇਸ਼ਾ ਕਿਹਾ ਜਾਂਦਾ ਹੈ ਕਿ ਆਪਣੀ ਟਿਕਟ ਹੈ ਉਸ ਦਾ ਖਾਸ ਧਿਆਨ ਰੱਖਿਆ ਜਾਵੇ ਔਰ ਟਿਕਟ ਨੂੰ ਇੱਕ ਸੁਰੱਖਿਅਤ ਥਾਂ ਤੇ ਰੱਖਿਆ ਜਾਵੇ, ਤਾਂ ਕਿ ਜੇਕਰ ਟਿਕਟ ਇਨਾਮ ਲੱਗਦਾ ਹੈ ਤਾਂ ਉਹ ਟਿਕਟ ਤੁਹਾਡੇ ਕੋਲ ਮੌਜੂਦ ਹੋਵੇ, ਤਾਂ ਹੀ ਤੁਹਾਨੂੰ ਇਨਾਮ ਹੈ ਦਿੱਤਾ ਜਾਵੇਗਾ। ਸੋ ਟਿਕਟ ਤੁਸੀਂ ਲੈ ਕੇ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਜਿੱਥੇ ਵੀ ਆਫਿਸ ਹੋਵੇਗਾ ਉੱਥੇ ਚਲੇ ਜਾਣਾ ਹੈ। ਆਫਿਸ ਦੇ ਵਿੱਚ ਤੁਸੀਂ ਜਾ ਕੇ ਜੋ ਫਾਈਲ ਹੈ ਜਮ੍ਹਾਂ ਕਰਾ ਦੇਣੀ ਹੈ, ਤੁਹਾਡੇ ਡਾਕੂਮੈਂਟ ਲੱਗ ਜਾਣਗੇ, ਤੁਹਾਡਾ ਪੈਨ ਕਾਰਡ, ਆਧਾਰ ਕਾਰਡ, ਤੁਹਾਡੀ ਬੈਂਕਿੰਗ ਡਿਟੇਲਸ, ਔਰ ਉਹਦੇ ਵਿੱਚ ਕੀ ਹੋਵੇਗਾ ਕਿ ਤੁਹਾਡੀ ਸਾਰੀ ਡਿਟੇਲਾਂ ਦੇ ਕੇ ਤੁਹਾਨੂੰ ਉੱਥੇ ਟਿਕਟ ਹੈ ਲੈ ਲਿੱਤੀ ਜਾਵੇਗੀ। ਟਿਕਟ ਤੁਹਾਡੀ ਉੱਥੇ ਦੇ ਲਗਾ ਦੇਖ ਕੇ ਉਹ ਵੈਰੀਫਾਈ ਕਰਕੇ ਤੁਹਾਨੂੰ ਇਨਾਮ ਹੈ ਜੋ ਟੈਕਸ ਕੱਟ ਕੇ ਦੇ ਦਿੱਤਾ ਜਾਵੇਗਾ। ਛੋਟੇ ਇਨਾਮ ਛੋਟੇ ਡੀਲਰ, ਜੋ ਡੀਲਰ ਹੁੰਦੇ ਨੇ ਛੋਟੇ ਇਨਾਮ ਖੁਦ ਹੀ ਭੁਗਤਾਨ ਕਰ ਦਿੰਦੇ ਨੇ, ਪਰ ਵੱਡੇ ਇਨਾਮ ਹੈ, ਵੱਡੇ ਇਨਾਮ ਉੱਪਰਲੇ ਲੈਵਲ ਤੇ ਹੀ ਭੁਗਤਾਨ ਕੀਤੇ ਜਾਂਦੇ ਨੇ। ਇਸ ਦੇ ਵਿੱਚ ਇੱਕ ਖਾਸ ਗੱਲ ਇਹ ਵੀ ਹੁੰਦੀ ਹੈ ਕਿ ਕੁਝ ਲੋਕ ਜਿਹੜੇ ਕਿ ਵਾਈਟ ਮਨੀ, ਜੋ ਬਲੈਕ ਮਨੀ ਨੂੰ ਵਾਈਟ ਦੇ ਵਿੱਚ ਕਨਵਰਟ ਕਰਨ ਦੇ ਲਈ ਟਿਕਟ ਦਾ ਜੋ ਵਰਤੋਂ ਕਰਦੇ ਨੇ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜੋ ਟਿਕਟ ਹੁੰਦੀ ਹੈ, ਟਿਕਟ ਉਹ ਆਪਣੇ ਕੋਲ ਰੱਖ ਲੈਂਦੇ ਨੇ ਔਰ ਟੈਕਸ ਸਮੇਤ, ਬਿਨਾਂ ਟੈਕਸ ਕੱਟੇ ਪੈਸਾ ਦੇਣ ਦੀ ਗੱਲ ਕਰ ਦਿੰਦੇ ਨੇ। ਇਸ ਨਾਲ ਕੀ ਹੁੰਦਾ ਵਾ ਕਿ ਉਹਨਾਂ ਦਾ ਪੈਸਾ ਵਾਈਟ ਹੋ ਜਾਂਦਾ ਵਾ, ਪਰ ਜਿਹੜਾ ਤੁਹਾਡੇ ਕੋਲ ਪੈਸਾ ਆਉਂਦਾ ਵਾ ਉਹ ਬਲੈਕ ਹੋ ਜਾਂਦਾ ਵਾ, ਕਿਉਂਕਿ ਉਸ ਦਾ ਕੋਈ ਵੀ ਰਿਕਾਰਡ ਨਹੀਂ ਹੁੰਦਾ। ਤੁਸੀਂ ਜਦੋਂ ਤੱਕ ਟਿਕਟ ਤੁਹਾਡੇ ਕੋਲ ਨਹੀਂ, ਉਦੋਂ ਤੱਕ ਤੁਸੀਂ ਟਿਕਟ ਦੇ ਕਿਸੇ ਵੀ ਤਰੀਕੇ ਦੇ ਨਾਲ ਹੱਕਦਾਰ ਨਹੀਂ ਹੋ। ਜਿਸ ਦੇ ਹੱਥ ਵਿੱਚ ਟਿਕਟ ਹੋਵੇਗੀ, ਉਹੀ ਇਸ ਟਿਕਟ ਦਾ ਇਨਾਮ ਦਾ ਹੱਕਦਾਰ ਹੋਵੇਗਾ, ਉਹੀ ਇਸ ਨੂੰ ਕਲੇਮ ਕਰ ਸਕੇਗਾ। ਇਸ ਕਰਕੇ ਹਮੇਸ਼ਾ ਤੁਸੀਂ ਜੋ ਇਹੀ ਕੋਸ਼ਿਸ਼ ਕਰਨੀ ਹੈ ਕਿ ਟਿਕਟ ਹਮੇਸ਼ਾ ਤੁਹਾਡੇ ਕੋਲ ਰਹੇ, ਤਾਂ ਕਿ ਤੁਸੀਂ ਕਲੇਮ ਹੈ ਜੋ ਆਪਣੇ ਨਾਮ ਤੇ ਆਪਣੇ ਆਪ ਲੈ ਸਕੋ। ਔਰ ਇਸ ਦੇ ਵਿੱਚ ਦੋ ਆਪਸ਼ਨਾਂ ਹੁੰਦੀਆਂ ਨੇ, ਤੁਸੀਂ ਪੋਸਟ ਦੇ ਥਰੂ ਵੀ ਭੇਜ ਸਕਦੇ ਹੋ, ਪਰ ਤੁਸੀਂ ਇਸ ਦੇ ਵਿੱਚ ਜੋ ਖੁਦ ਜਾ ਕੇ ਟਿਕਟ ਜੇਕਰ ਲੈ ਕੇ ਜਾਓਗੇ ਤਾਂ ਵਧੇਰਾ ਅੱਛਾ ਰਹੇਗਾ। ਸੋ ਉੱਥੇ ਜਾ ਕੇ ਤੁਸੀਂ ਟਿਕਟ ਜਮ੍ਹਾਂ ਕਰਵਾਉਣੀ ਹੈ, ਤੁਹਾਡੀ ਫਾਈਲ ਤਿਆਰ ਹੋਵੇਗੀ, ਜਿਸ ਵਿੱਚ ਤੁਹਾਡਾ ਆਧਾਰ card, PAN card, banking details ਲੱਗਣਗੀਆਂ ਔਰ ਕੁਝ ਫਾਰਮ ਭਰਨੇ ਹੋਣਗੇ ਔਰ ਟੈਕਸ ਅਦਾ ਕਰਕੇ ਤੁਹਾਡੀ ਪੇਮੈਂਟ ਹੈ ਤੁਹਾਨੂੰ ਕਰ ਦਿੱਤੀ ਜਾਵੇਗੀ। ਪਰ ਇਸ ਦੇ ਵਿੱਚ ਕੁਝ ਮਾੜੇ ਕੰਮ ਵੀ ਕਮਾਏ ਜਾਂਦੇ ਨੇ, ਮਾੜੇ ਕੰਮ ਵੀ ਕੀਤੇ ਜਾਂਦੇ ਨੇ, ਜਿਨ੍ਹਾਂ ਤੋਂ ਤੁਸੀਂ ਬਚ ਕੇ ਰਹਿਣਾ ਵਾ ਔਰ ਛੋਟੇ ਲੈਵਲ ਦੀ ਪੇਮੈਂਟਾਂ ਨੇ, ਉਹ ਛੋਟੇ ਲੈਵਲ ਤੇ ਹੀ ਅਦਾ ਕਰ ਦਿੱਤੇ ਜਾਂਦੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।